ਗੋਲੀਆਂ ਚੱਲੀਆਂ ਨੇ। ਦੱਸ ਦਈਏ ਕਿ ਫੈਕਟਰੀ ਮੁਲਾਜ਼ਮ ਬਾਲ-ਬਾਲ ਬਚਿਆ। ਇਸ ਦੇ ਵਿੱਚ ਅਣਪਛਾਤੇ ਲੋਕਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। CCTV ਦੇ ਜ਼ਰੀਏ ਮੁਲਜ਼ਮਾਂ ਦਾ ਪਤਾ ਲਗਾਉਣ ਦੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ। ਫੈਕਟਰੀ ਮਾਲਕ ਨੂੰ ਮਿਲੀ ਸੀ ਧਮਕੀ, ਫਿਰੌਤੀ ਦੇ ਲਈ ਮਿਲੀ ਸੀ ਇਹ ਧਮਕੀ, ਜਿੱਥੇ ਕਿ ਹੁਣ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ 50 ਲੱਖ ਰੁਪਏ ਦੀ ਜਿਹੜੀ ਕਿ ਮੰਗ ਕੀਤੀ ਗਈ ਸੀ ਫਿਰੌਤੀ ਦੇ ਰੂਪ ਦੇ ਵਿੱਚ। ਸੋ Nawanshahr ਦੇ ਕਾਠਗੜ੍ਹ ਦੇ ਵਿੱਚ ਗੋਲੀ ਚੱਲੀ ਹੈ। ਪਿੰਡ ਮੰਡੇਰਾ ਦੀ ਇਹ ਅਚਾਰ ਫੈਕਟਰੀ ਹੈ ਜਿਸ ਦੇ ਵਿੱਚ ਗੋਲੀ ਚੱਲੀ ਹੈ। ਸੋ ਫੈਕਟਰੀ ਮੁਲਾਜ਼ਮ ਬਾਲ-ਬਾਲ ਬਚਿਆ।
ਇਹ ਜੀ ਰਾਤ ਕੋਈ ਅਣਪਛਾਤੇ ਕੋਈ ਬੰਦੇ ਸੀਗੇ, ਫਾਇਰਿੰਗ ਉਹਨਾਂ ਨੇ ਸੜਕ ਤੋਂ ਕੀਤੀ। ਸੜਕ ਤੋਂ ਕਰਕੇ ਅੰਦਰੋਂ ਦੀ ਹੁੰਦੀ ਹੋਈ ਉਹ ਅਲਮਾਰੀ 'ਚ ਵੱਜੀ, ਸਾਡੇ ਮੁਨੀਮ ਰੱਖਿਆ ਹੋਇਆ ਜਿਹੜਾ ਅੰਦਰ। ਤੇ ਇਹ ਵੀ ਰਾਤ ਸੁੱਤਾ ਹੋਇਆ, ਕਈ ਦਿਨ ਦਾ ਥੱਕਿਆ ਹੋਇਆ ਸੀਗਾ। ਤੇ ਅਸੀਂ ਜਦੋਂ ਸਵੇਰੇ ਆਏ, ਅਸੀਂ ਦੇਖਿਆ ਵੀ ਆਹ ਹੋਲ ਕਾਹਦਾ। ਫਿਰ ਸਵੇਰੇ ਅਸੀਂ ਕੈਮਰੇ ਵਗੈਰਾ ਚੈੱਕ ਕਰਨ ਲੱਗੇ, ਫਿਰ ਇਹਦੀ ਅਲਮਾਰੀ ਖੋਲ੍ਹੀ, ਅਲਮਾਰੀ ਦੇ ਵਿੱਚੋਂ ਕਾਰਤੂਸ ਮਿਲਿਆ। ਤੇ ਫਿਰ ਅਸੀਂ ਚੈੱਕ ਕਰਨ ਲੱਗੇ ਵੀ ਕੀ ਚੀਜ਼ ਆ ਇਹ। ਫਿਰ ਪਤਾ ਸਾਨੂੰ ਫਿਰ ਉਦੋਂ ਪਤਾ ਲੱਗਿਆ ਵੀ ਇਹ ਗੋਲੀ ਆ ਚਲਾਈ ਹੋਈ ਕਿਸੇ ਨੇ ਰਾਤ। ਫਿਰ ਅਸੀਂ ਉਦੋਂ ਹੀ Kathgarh ਥਾਣੇ ਨੂੰ ਫੋਨ ਕੀਤਾ ਤੇ ਉਹਨਾਂ ਨੇ ਸਵੇਰੇ ਆ ਕੇ ਹੁਣ ਚੈੱਕ ਕਰ ਰਹੇ ਆ ਵੀ ਇਹ ਕਿਹਨੇ ਕੀਤੀ ਹੋਈ ਵਾਰਦਾਤ ਕਿਹਦੀ ਹੈ।
ਇਹ ਕਿਹੜੇ ਪਿੰਡ 'ਚ ਪੈਂਦੀ ਫੈਕਟਰੀ ਹੈ?
ਇਹ ਬੀੜ Kathgarh 'ਚ ਪੈਂਦੀ ਹੈ।
ਤੇ ਕੀ ਮੰਗ ਕਰਦੇ ਆ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਇਹਦੀ ਤਹਿ ਤੱਕ ਜਾਇਆ ਜਾਵੇ, ਦੇਖਿਆ ਜਾਵੇ ਕਿ ਕਿਹਨੇ ਕੀਤਾ ਇਹ ਕੰਮ।
ਕੋਈ ਵੱਡਾ ਹਾਦਸਾ ਵੀ ਹੋ ਸਕਦਾ।
ਕੋਈ ਵੱਡਾ ਹਾਦਸਾ ਹੋ ਸਕਦਾ ਜੀ, ਰਾਤ ਉਹਦੀ ਬਚ ਸਕਦੀ ਸੁੱਤੇ ਹੋਏ ਦੇ।
ਕੋਈ ਰੰਜਿਸ਼ ਤਾਂ ਨਹੀਂ ਸੀ ਕੋਈ ਏਦਾਂ ਦੀ ਦੇਖੇ ਤਾਂ ਨਹੀਂ?
ਨਹੀਂ, ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼।
ਇਹ ਰਾਤ ਨਾ ਮੰਡੇਰਾਂ ਤੋਂ ਇੱਕ ਇਨਫੋਰਮੇਸ਼ਨ ਆਈ ਸੀਗੀ। ਉੱਥੇ ਨਾ ਗੁਰਮੀਤ ਸਿੰਘ ਤੇ ਗੁਰਵਿੰਦਰ ਸਿੰਘ ਹੈਗੇ ਨੇ, ਇਹਨਾਂ ਦੀ ਚਾਰੇ ਦੀ ਅਚਾਰ ਬਣਾਉਣ ਦੀ ਫੈਕਟਰੀ ਹੈਗੀ ਹੈ। ਉੱਥੇ ਕੋਈ ਇਨਸੀਡੈਂਟ ਹੋਇਆ, ਉਹਦੇ ਸੰਬੰਧ ਦੇ ਵਿੱਚ ਫਿਰ ਸਵੇਰੇ ਜਾ ਕੇ ਤਫਤੀਸ਼ ਕਰ ਰਹੇ ਨੇ ਤੇ ਉਸ ਤੋਂ ਬਾਅਦ ਅਸੀਂ ਦੱਸ ਸਕਦੇ ਹਾਂ ਅਸਲ ਗੱਲ ਕੀ ਹੋਈ।
ਮਾਲਕਾਂ ਦਾ ਕਹਿਣਾ ਹੈਗਾ ਕਿ ਗੋਲੀ ਚੱਲੀ ਆ, ਕੋਈ ਏਦਾਂ ਦਾ ਲੱਗਿਆ ਤੁਹਾਨੂੰ?
ਸਾਡੇ ਉੱਥੇ ਅਲੱਗ-ਅਲੱਗ ਟੀਮਸ ਲੱਗੀਆਂ ਹੋਈਆਂ ਨੇ, CIA ਤੋਂ ਫੋਰੈਂਸਿਕ ਤੇ ਸਾਡੇ ਥਾਣੇ ਦੀ ਹੈ। ਪੂਰਾ ਉਹਦਾ ਅਸੀਂ ਮਤਲਬ ਤਫਤੀਸ਼ ਕਰਨ ਤੋਂ ਬਾਅਦ ਹੀ ਦੱਸ ਸਕਾਂਗੇ।
ਕੋਈ ਇਹਨਾਂ ਨੂੰ ਕੋਈ ਧਮਕੀ ਆਈ ਹੈ ਜਾਂ ਕੀ ਕੁਛ ਏਦਾਂ ਦਾ ਵੀ ਆਇਆ ਕੋਈ ਮਾਮਲਾ?
ਇਹਨਾਂ ਨੂੰ ਕੁਝ ਦਿਨ ਪਹਿਲਾਂ ਥੋੜੀ ਆਈ ਸੀ, ਕੋਈ ਥ੍ਰੈਟ ਕਾਲ ਆਈ ਸੀਗੀ, ਬਟ ਉਹ ਕੋਈ ਸਾਨੂੰ ਲੱਗ ਰਿਹਾ ਸੀ ਕੋਈ ਜਿੱਦਾਂ ਇਹਨਾਂ ਦੇ ਬਿਜ਼ਨਸ ਪਾਰਟਨਰ ਦੀ ਕੋਈ ਸ਼ਰਾਰਤ ਹੈ।
ਮਾਮਲਾ ਕੋਈ ਹਾਲੇ ਦਰਜ ਹੋਇਆ ਕਿ ਨਹੀਂ?
ਮਾਮਲਾ ਹਲੇ ਪੂਰੀ ਤਫਤੀਸ਼ ਕਰ ਰਹੇ, ਤੋਂ ਬਾਅਦ ਹੀ ਆਪਣਾ ਦਰਜ ਕੀਤਾ ਜਾਊਗਾ।